ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ। ਸੱਚ ਕਹੂੰ ਦੀ ਇਸ ਅਗਲੀ ਐਪੀਸੋਡ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋ ਹਜ਼ਾਰ ਸਤਾਈ ਭਾਵੇਂ ਹਲੇ ਕਾਫੀ ਦੂਰ ਹੈ, ਲੇਕਿਨ ਪੰਜਾਬ ਦੀ ਰਾਜਨੀਤੀ ਵਿੱਚ, ਪੰਜਾਬ ਦੀ ਸਿਆਸਤ ਵਿੱਚ ਹਰ ਧਿਰ, ਹਰ ਪਾਰਟੀ ਦੋ ਹਜ਼ਾਰ ਸਤਾਈ ਦੀਆਂ ਤਿਆਰੀਆਂ ਦੇ ਵਿੱਚ ਹੀ ਲੱਗੀ ਹੋਈ ਹੈ। ਸਾਰਾ ਜ਼ੋਰ ਹੁਣੇ ਤੋਂ ਹੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵੱਲ ਕੇਂਦਰਿਤ ਹੈ। ਜੋ ਵੀ ਘਟਨਾਕ੍ਰਮ ਘਟਦਾ ਹੈ, ਕੁਝ ਵੀ ਫੈਸਲਾ ਲਿਆ ਜਾਂਦਾ ਹੈ ਕਿਸੇ ਵੀ ਧਿਰ ਵੱਲੋਂ, ਉਸ ਨੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਚਸ਼ਮੇ ਵਿੱਚੋਂ ਹੀ ਦੇਖਿਆ ਜਾਂਦਾ ਹੈ ਕਿ ਇਸ ਦਾ ਅਸਰ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕੀ ਹੋਵੇਗਾ। ਚਰਚਾ ਇਸ ਦੇ ਆਲੇ ਦੁਆਲੇ ਹੀ ਘੁੰਮਦੀ। ਜਦੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਸੈਨੇਟ ਭੰਗ ਕਰਨ ਦਾ, ਸਿੰਡੀਕੇਟ ਭੰਗ ਕਰਨ ਦਾ ਇਹ ਫੈਸਲਾ ਕੇਂਦਰ ਸਰਕਾਰ ਵੱਲੋਂ ਲਿਆ ਗਿਆ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ, ਉਦੋਂ ਵੀ ਇਸੇ ਤਰੀਕੇ ਨਾਲ ਇਸ ਦੀ ਚਰਚਾ ਹੋਈ। ਇਹ ਕਿਹਾ ਗਿਆ ਕਿ ਭਾਜਪਾ ਨੇ ਸੈਲਫ ਗੋਲ ਕਰ ਲਿਆ ਹੈ, ਆਪਣੇ ਆਪ ਨੂੰ ਹੀ ਨੁਕਸਾਨ ਪਹੁੰਚਾਇਆ ਹੈ, ਇਸ ਦਾ ਫਾਇਦਾ ਬਾਕੀ ਵਿਰੋਧੀ ਧਿਰਾਂ ਨੂੰ ਹੋਏਗਾ, ਵਿਰੋਧੀ ਪਾਰਟੀਆਂ ਨੂੰ ਹੋਏਗਾ, ਭਾਜਪਾ ਨੂੰ ਇਸ ਦਾ ਨੁਕਸਾਨ ਹੋਏਗਾ। ਸੋ ਸਵਾਲ ਇਹ ਖੜਾ ਹੁੰਦਾ ਹੈ ਉਦੋਂ ਕਿ ਫੇਰ ਭਾਜਪਾ ਨੇ ਇਹ ਨਿਰਣਾ ਕਿਉਂ ਲਿਆ, ਇਹ ਫੈਸਲਾ ਕਿਉਂ ਕੀਤਾ? ਕੀ ਭਾਜਪਾ ਦੀ ਕੇਂਦਰੀ ਲੀਡਰਸ਼ਿਪ ਜਿਹੜੀ ਹੈ, ਸੈਂਟਰਲ ਲੀਡਰਸ਼ਿਪ ਹੈ, ਉਹ ਇਸ ਗੱਲ ਤੋਂ ਜਾਣੂ ਨਹੀਂ ਕਿ ਇਹ ਯੂਨੀਵਰਸਿਟੀ ਪੰਜਾਬ ਦੀਆਂ ਭਾਵਨਾਵਾਂ ਦੇ ਨਾਲ ਜੁੜੀ ਹੋਈ ਹੈ? ਭਾਵੇਂ ਕੰਟਰੋਲ ਅੱਜ ਵੀ ਕੇਂਦਰ ਸਰਕਾਰ ਕੋਲ ਹੀ ਸੀ, ਕੋਈ ਵੀ ਫੈਸਲੇ ਕੇਂਦਰ ਸਰਕਾਰ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਲਏ ਜਾਂਦੇ, ਫਿਰ ਇਸ ਤਰੀਕੇ ਦੇ ਫੈਸਲੇ ਲੈਣਾ, ਲੋਕਾਂ ਨੂੰ ਹੋਰ ਆਪਣੇ ਤੋਂ ਉਲਟ ਕਰਨਾ ਜਾਂ ਵਿਰੋਧੀ ਧਿਰਾਂ ਨੂੰ ਇਹ ਮੌਕਾ ਦੇਣਾ ਕਿ ਭਾਜਪਾ ਪੰਜਾਬ ਵਿਰੋਧੀ ਹੈ, ਇਸ ਤਰ੍ਹਾਂ ਦੀ ਸਿਆਸਤ ਕਿਉਂ ਕੀਤੀ ਜਾ ਰਹੀ? ਬੜੇ ਲੰਮੇ ਚਿਰਾਂ ਤੋਂ ਇਹ ਵੀ ਚਰਚਾ ਹੈ, ਜਦੋਂ ਦਾ ਭਾਜਪਾ ਅਤੇ ਅਕਾਲੀ ਦਲ ਦਾ ਗੱਠਜੋੜ ਟੁੱਟਿਆ ਹੈ, ਕਿ ਦੁਬਾਰਾ ਇਹਨਾਂ ਦੋਵਾਂ ਧਿਰਾਂ ਦਾ ਅਲਾਇੰਸ ਹੋਏਗਾ, ਮੁੜ ਕੇ ਦੁਬਾਰਾ ਗੱਠਜੋੜ ਹੋਏਗਾ, ਸਿਰਫ ਸੀਟਾਂ ਦਾ ਹੀ ਰੌਲਾ ਹੈ, ਕੌਣ ਕਿੰਨੀਆਂ ਸੀਟਾਂ ਤੇ ਲੜੇਗਾ, ਇਹ ਗੱਠਜੋੜ ਹੋ ਜਾਵੇਗਾ। ਲੇਕਿਨ ਪਿੱਛੇ ਜਿਹੇ ਭਾਜਪਾ ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ, ਪੰਜਾਬ ਦੀਆਂ ਆਉਣ ਵਾਲੀਆਂ ਚੋਣਾਂ ਉਹ ਇਕੱਲੇ ਲੜਨਗੇ, ਸਾਰੀਆਂ ਸੀਟਾਂ ਦੇ ਉੱਤੇ ਹੀ ਉਹਨਾਂ ਦੇ ਉਮੀਦਵਾਰ ਖੜਨਗੇ। ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦਾ ਦਾਅਵਾ ਤੱਕ bjp ਵੱਲੋਂ ਕੀਤਾ ਜਾ ਰਿਹਾ ਹੈ। ਰਵਨੀਤ ਬਿੱਟੂ ਨੂੰ ਇੱਕ ਚਿਹਰਾ ਬਣਾਇਆ ਜਾ ਰਿਹਾ ਹੈ, ਉਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਇਹ ਸਾਰੀਆਂ ਕਵਾਇਤਾਂ ਨਾਲ-ਨਾਲ ਚੱਲ ਰਹੀਆਂ, ਤਾਂ ਫਿਰ ਇਹ ਵੀ ਜ਼ਰੂਰੀ ਹੋ ਜਾਂਦਾ ਹੈ ਕਿ ਭਾਜਪਾ ਦੀ ਰਣਨੀਤੀ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਆਖਿਰ ਭਾਜਪਾ ਪੰਜਾਬ ਦੇ ਵਿੱਚ ਕਰਨਾ ਕੀ ਚਾਹੁੰਦੀ ਹੈ। ਬਹੁਤ ਲੰਮੇ ਅਰਸੇ ਤੱਕ ਭਾਜਪਾ ਅਕਾਲੀ ਦਲ ਦੀ ਛਾਂ ਦੇ ਵਿੱਚ, ਪਰਛਾਵੇਂ ਦੇ ਵਿੱਚ ਹੀ ਰਹੀ। ਇਹ ਅਲਾਇੰਸ ਜਨਸੰਘ ਵੇਲੇ ਦਾ ਚੱਲਦਾ ਆ ਰਿਹਾ ਹੈ ਤੇ ਨੌ ਮਾਸ ਦਾ ਰਿਸ਼ਤਾ ਕਹਿ ਕੇ ਇਸ ਨੂੰ ਪ੍ਰਚਾਰਿਆ ਵੀ ਜਾਂਦਾ ਸੀ ਔਰ ਭਾਜਪਾ ਉਸੇ ਤਰੀਕੇ ਨਾਲ ਸ਼ਾਇਦ ਨਿਭਾਉਂਦੀ ਵੀ ਰਹੀ ਛੋਟੇ ਭਾਈ ਦੀ ਭੂਮਿਕਾ ਦੇ ਵਿੱਚ।
ਲਿਮਟਿਡ ਸੀਟਾਂ ਦੇ ਉੱਤੇ, ਤੇਈ ਸੀਟਾਂ ਦੇ ਉੱਤੇ ਲੜਦੀ ਰਹੀ। ਭਾਵੇਂ ਜਦੋਂ ਸਰਕਾਰ ਬਣਦੀ ਸੀ ਅਕਾਲੀ ਭਾਜਪਾ ਦੀ, ਇੱਕ ਦੋ ਮੰਤਰੀ ਵੀ ਭਾਜਪਾ ਤੋਂ ਬਣਾ ਦਿੱਤੇ ਜਾਂਦੇ ਸੀ, ਪਰ ਉਹ ਸਿਰਫ ਦਿਖਾਵੇ ਲਈ ਹੁੰਦੇ ਸੀ। ਉਹ ਸਰਕਾਰ ਦੇ ਫੈਸਲਿਆਂ ਦੇ ਵਿੱਚ ਉਹਨਾਂ ਦੀ ਕਿੰਨੀ ਚੱਲਦੀ ਸੀ, ਕਿੰਨੀ ਪੁੱਛਗਿੱਛ ਸੀ, ਇਸ ਬਾਰੇ ਬੜੀ ਚਰਚਾ ਹੋਈ ਹੈ। ਉਹਨਾਂ ਨੂੰ ਗੌਲਿਆ ਨਹੀਂ ਸੀ ਜਾਂਦਾ। ਹਾਂ, ਇੱਕ ਸੈਰੇਮੋਨੀਅਲ ਪੋਸਟ ਜ਼ਰੂਰ ਹੁੰਦੀ ਸੀ ਕਿ ਤੁਹਾਡੇ ਕੋਟੇ ਚੋਂ ਆਹ ਦੋ ਤਿੰਨ ਮੰਤਰੀ ਤੁਹਾਡੇ ਬਣਾ ਦਿੱਤੇ ਨੇ। ਇੱਥੇ ਤੱਕ ਹੀ ਇਹ ਜਿਹੜੀ ਰਾਜਨੀਤੀ ਸੀ ਭਾਜਪਾ ਦੀ, ਉਹ ਪੰਜਾਬ ਦੇ ਵਿੱਚ ਸੀਮਤ ਸੀ। ਇੱਕ ਵੇਲਾ ਆਇਆ ਸੀ ਜਦੋਂ ਨਵਜੋਤ ਸਿੰਘ ਸਿੱਧੂ ਸੁਖਬੀਰ ਬਾਦਲ ਦੇ ਖਿਲਾਫ ਬੋਲਣੇ ਸ਼ੁਰੂ ਹੋਏ। ਉਦੋਂ ਇਹ ਕਿਹਾ ਜਾ ਰਿਹਾ ਸੀ ਕਿ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਭਾਜਪਾ ਦਾ ਚਿਹਰਾ ਬਣਾਉਣਾ ਚਾਹੀਦਾ ਹੈ, ਪ੍ਰਧਾਨ ਲਾਉਣਾ ਚਾਹੀਦਾ ਹੈ ਤੇ ਭਾਜਪਾ ਇਕੱਲਿਆਂ ਇਲੈਕਸ਼ਨਾਂ ਲੜ ਸਕਦੀ ਹੈ, ਚੋਣਾਂ ਲੜ ਸਕਦੀ ਹੈ। ਲੇਕਿਨ ਉਸ ਸਮੇਂ ਵੀ ਭਾਜਪਾ ਵੱਲੋਂ ਅਕਾਲੀ ਦਲ ਨੂੰ ਹੀ ਚੁਣਿਆ ਗਿਆ, ਅਕਾਲੀ ਦਲ ਨੂੰ ਤਰਜੀਹ ਦਿੱਤੀ ਗਈ, ਪਹਿਲ ਦਿੱਤੀ ਗਈ ਤੇ ਨਵਜੋਤ ਸਿੰਘ ਸਿੱਧੂ ਨੂੰ ਭਾਜਪਾ ਛੱਡਣੀ ਪਈ। ਹੋਰ ਕੋਈ ਲੜਾਈ ਨਹੀਂ ਸੀ, ਕੋਈ ਵਿਚਾਰਕ ਮਤਭੇਦ ਨਹੀਂ ਸੀ, ਸਿਰਫ ਤੇ ਸਿਰਫ ਬਾਦਲਾਂ ਦੇ ਨਾਲ ਗੱਠਜੋੜ ਕਰਕੇ ਨਵਜੋਤ ਸਿੰਘ ਸਿੱਧੂ ਵਰਗੇ ਲੀਡਰ ਨੂੰ ਛੱਡਣਾ ਭਾਜਪਾ ਨੇ ਜ਼ਰੂਰੀ ਸਮਝਿਆ, ਲੇਕਿਨ ਉਹ ਗੱਠਜੋੜ ਟੁੱਟਣ ਨਹੀਂ ਦਿੱਤਾ। ਇੰਨੀ ਕਮਿਟਮੈਂਟ ਜਿਹੜੀ ਹੈ ਉਹ ਅਕਾਲੀ ਦਲ ਦੇ ਨਾਲ ਭਾਜਪਾ ਵੱਲੋਂ ਦਿਖਾਈ ਗਈ। ਲੇਕਿਨ ਕਿਸਾਨ ਅੰਦੋਲਨ ਦੇ ਵਿੱਚ ਇਹ ਸਭ ਕੁਝ ਬਦਲ ਗਿਆ, ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਟੁੱਟਿਆ ਤੇ ਅੱਜ ਤੱਕ ਉਸ ਤੋਂ ਬਾਅਦ ਹਾਲਾਤ ਇਹ ਪਹੁੰਚ ਗਏ ਨੇ ਕਿ ਭਾਜਪਾ ਪੰਜਾਬ ਦੀਆਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਹਰ ਹੀਲੇ ਆਪਣੇ ਦਮ ਤੇ ਇਕੱਲਿਆਂ ਲੜਨ ਦੀ ਗੱਲ ਕਰ ਰਹੀ ਹੈ ਤੇ ਸਰਕਾਰ ਬਣਾਉਣ ਦਾ ਦਾਅਵਾ ਵੀ ਕਰ ਰਹੀ ਹੈ। ਪਰ ਜੋ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਦੇ ਵਿੱਚੋਂ ਕੀ ਕੋਈ ਨਤੀਜਾ ਇਸ ਤਰ੍ਹਾਂ ਦਾ ਨਿਕਲ ਰਿਹਾ ਹੈ? ਕੀ ਕੋਈ ਹੁੰਗਾਰਾ ਭਾਜਪਾ ਨੂੰ ਮਿਲ ਰਿਹਾ ਹੈ? ਕੀ ਇਸ ਤਰ੍ਹਾਂ ਪ੍ਰਤੀਤ ਹੋ ਰਿਹਾ ਹੈ ਕਿ ਭਾਜਪਾ ਸਰਕਾਰ ਬਣਾ ਲਏਗੀ ਪੰਜਾਬ ਦੇ ਵਿੱਚ? ਪਹਿਲੀ ਕੋਸ਼ਿਸ਼ ਜਿਹੜੀ ਭਾਜਪਾ ਦੀ ਹੋਈ ਸੀ ਅਮਰਿੰਦਰ ਸਿੰਘ ਨੂੰ ਆਪਣੇ ਨਾਲ ਲੈ ਕੇ ਆਉਣ ਦੀ, ਉਹਨਾਂ ਦੇ ਨਾਲ ਕਾਂਗਰਸ ਪਾਰਟੀ ਦੇ ਕਈ ਨੇਤਾ, ਕਈ ਲੀਡਰ ਵੀ ਭਾਜਪਾ ਜੁਆਇਨ ਕੀਤੇ ਸੀ। ਲਗਭਗ ਅੱਧੀ ਕਾਂਗਰਸ ਤੋੜ ਕੇ bjp ਦੇ ਵਿੱਚ ਸ਼ਾਮਲ ਕਰਾ ਲਈ ਗਈ ਸੀ। ਲੇਕਿਨ ਉਹਦਾ ਫਾਇਦਾ ਕੀ ਹੋਇਆ? ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਆਮ ਆਦਮੀ ਦੀ ਪਾਰਟੀ ਦੀ ਬਣੀ ਤੇ ਹੌਲੀ-ਹੌਲੀ ਇਹ ਦੇਖ ਕੇ ਕਿ ਪੰਜਾਬ ਦੇ ਲੋਕ ਭਾਜਪਾ ਨੂੰ ਜ਼ਿਆਦਾ ਮੂੰਹ ਨਹੀਂ ਲਾ ਰਹੇ, ਕੁਝ ਕਾਂਗਰਸੀ ਆਗੂ ਵਾਪਸ ਆਪਣੇ ਘਰ ਚਲੇ ਗਏ, ਘਰ ਵਾਪਸੀ ਹੋ ਗਈ, ਵਾਪਸ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਸਮੇਂ-ਸਮੇਂ ਤੇ ਬਾਰ-ਬਾਰ ਜਦੋਂ ਕੋਈ ਜ਼ਿਮਨੀ ਚੋਣ ਆਉਂਦੀ ਹੈ, ਕਦੇ ਕਾਂਗਰਸ ਦਾ, ਕਦੇ ਅਕਾਲੀ ਦਲ ਦਾ ਕੋਈ ਨਾ ਕੋਈ ਉਮੀਦਵਾਰ ਲਿਆ ਕੇ ਉਹਨੂੰ ਜੁਆਇਨ ਕਰਾ ਕੇ ਟਿਕਟਾਂ ਦਿੱਤੀਆਂ ਗਈਆਂ, ਇਲੈਕਸ਼ਨਾਂ ਲੜੀਆਂ ਗਈਆਂ। ਠੀਕ ਹੈ, ਵੋਟ ਸ਼ੇਅਰ ਦੇ ਵਿੱਚ ਵਾਧਾ ਜ਼ਰੂਰ ਹੋਇਆ, ਲੇਕਿਨ ਕਦੇ ਵੀ ਭਾਜਪਾ ਜਿੱਤਣ ਦੇ ਨੇੜੇ ਨਹੀਂ ਪਹੁੰਚੀ। ਇਹ ਨਹੀਂ ਲੱਗਿਆ ਕਿ ਭਾਜਪਾ ਇਹ ਸੀਟਾਂ ਜਿੱਤ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰੇਗੀ। ਬੜੇ ਬੜੇ ਨਾਮੀ ਚਿਹਰੇ ਵੀ ਲਿਆਂਦੇ ਗਏ, ਦਾਅ ਖੇਡਿਆ ਗਿਆ, ਸੁਨੀਲ ਜਾਖੜ ਨੂੰ ਪ੍ਰਧਾਨ ਤੱਕ ਲਾਇਆ ਗਿਆ। ਪੈਨ ਪੰਜਾਬ ਦੀ ਪ੍ਰੈਜ਼ੈਂਸ ਉਸ ਲੀਡਰ ਦੀ ਹੈ। ਅਸ਼ਵਨੀ ਸ਼ਰਮਾ ਨੂੰ ਜਾਂ ਜਿਹੜਾ ਪੁਰਾਣਾ ਭਾਜਪਾ ਦਾ ਕੈਡਰ ਸੀ, ਜੋ ਕਈ ਸਾਲਾਂ ਤੋਂ ਗੁਮਨਾਮੀ ਦੇ ਵਿੱਚ ਲੱਗਿਆ ਹੋਇਆ ਸੀ, ਚੁੱਪਚਾਪ ਗੱਠਜੋੜ ਦੇ ਵਿੱਚ ਸ਼ਾਮਲ ਹੋ ਕੇ ਉਸ ਤਰੀਕੇ ਦੀ ਰਾਜਨੀਤੀ ਕਰ ਰਿਹਾ ਸੀ, ਉਹਨਾਂ ਨੂੰ ਵੀ ਦਰਕਿਨਾਰ ਕਰਕੇ ਜਿਹੜੇ ਬਾਹਰੋਂ ਆਏ ਹੋਏ ਲੀਡਰ ਸੀ, ਕਾਂਗਰਸ ਦੀ ਟੀਮ ਨੂੰ ਅੱਗੇ ਲਿਆਂਦਾ ਗਿਆ। ਉਹਨਾਂ ਨੂੰ ਜਿੰਮਾ ਸੌਂਪਾ ਗਿਆ ਕਿ ਉਹ ਪੰਜਾਬ ਦੇ ਵਿੱਚ ਸਾਰੀਆਂ ਸੀਟਾਂ ਤੇ ਲੀਡਰਸ਼ਿਪ ਖੜ੍ਹੀ ਕਰਨ। ਲੇਕਿਨ ਸੁਨੀਲ ਜਾਖੜ ਦੇ ਵੀ ਜੋ ਮਤਭੇਦ ਸੀ ਸੈਂਟਰਲ ਲੀਡਰਸ਼ਿਪ ਨਾਲ, modi ਜਾਂ ਸ਼ਾਹ ਦੀ ਟੀਮ ਨਾਲ, ਉਹ ਵੀ ਸਾਹਮਣੇ ਆਏ। ਉਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ ਔਰ ਲੰਮੇ ਸਮੇਂ ਤੋਂ ਕਦੇ ਹਾਂ ਕਦੇ ਨਾ ਵਾਲੀ ਰਾਜਨੀਤੀ ਸੁਨੀਲ ਜਾਖੜ ਖੇਡ ਰਹੇ ਸੀ। ਕਦੇ ਉਹ ਕਿਸੇ ਸਮਾਗਮ ਦੇ ਵਿੱਚ ਸਾਹਮਣੇ ਆ ਜਾਂਦੇ ਨੇ, ਇੱਕ ਦੋ ਪ੍ਰੈਸ ਕਾਨਫਰੰਸਾਂ ਕਰਦੇ ਨੇ, ਉਸ ਤੋਂ ਬਾਅਦ ਫੇਰ ਜਿਵੇਂ ਸੌਂ ਜਾਂਦੇ ਨੇ ਘਰ ਜਾ ਕੇ, ਇਸ ਤਰੀਕੇ ਦੀ ਗੱਲ ਹੁੰਦੀ ਹੈ। ਫੇਰ ਕਦੇ ਨਾ ਕਦੇ ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਉਹ ਵਾਪਸ ਆ ਜਾਂਦੇ ਨੇ ਤੇ ਇਸੇ ਤਰੀਕੇ ਨਾਲ ਇੱਕਾ ਦੁੱਕਾ ਪ੍ਰੈਸ ਕਾਨਫਰੰਸਾਂ ਕਰਕੇ, ਮੀਡੀਆ ਦੇ ਵਿੱਚ ਗੱਲ ਕਰਕੇ ਵਾਪਸ ਚਲੇ ਜਾਂਦੇ। ਹੁਣ ਪਿੱਛੇ ਜਿਹੇ ਦੁਬਾਰਾ ਅਸ਼ਵਨੀ ਸ਼ਰਮਾ ਨੂੰ ਐਕਟਿੰਗ ਪ੍ਰਧਾਨ ਲਗਾ ਕੇ ਸ਼ਾਇਦ ਉਸ ਪ੍ਰਯੋਗ ਤੋਂ ਵੀ ਕਿਨਾਰਾ ਕਰ ਲਿਆ ਲੱਗਦਾ ਹੈ। bjp ਨੇ ਜੋ ਦਾਅ ਖੇਡਣਾ ਸੀ ਸੁਨੀਲ ਜਾਖੜ ਨੂੰ ਪ੍ਰਧਾਨ ਬਣਾ ਕੇ, ਉਸ ਵਿੱਚ ਕੋਈ ਜ਼ਿਆਦਾ ਕਾਮਯਾਬੀ ਨਹੀਂ ਮਿਲੀ। ਹੁਣ ਵਾਪਸ ਆਪਣੇ ਕੈਡਰ ਵੱਲ ਹੀ ਧਿਆਨ ਦਿੱਤਾ ਜਾ ਰਿਹਾ ਹੈ, ਇਸ ਤਰ੍ਹਾਂ ਵੀ ਪ੍ਰਚਾਰਿਆ ਗਿਆ। ਹਜੇ ਵੀ ਕਦੇ-ਕਦੇ ਕਿਸੇ ਨਾ ਕਿਸੇ ਪਾਰਟੀ ਚੋਂ ਕੋਈ ਲੀਡਰ ਨੂੰ ਭਾਜਪਾ ਜੁਆਇਨ ਕਰਾਈ ਜਾਂਦੀ ਹੈ, ਲੇਕਿਨ ਰਣਨੀਤੀ ਕੀ ਹੈ ਉਹ ਹਜੇ ਤੱਕ ਸਾਫ਼ ਉੱਭਰ ਕੇ ਨਹੀਂ ਆਇਆ। ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਪ੍ਰਯੋਗ ਕੀਤੇ ਜਾ ਰਹੇ ਨੇ, ਕਈ ਤਰ੍ਹਾਂ ਦੇ ਪ੍ਰਯੋਗ ਨੇ, ਦਲਿਤ ਵੋਟ ਨੂੰ ਸਾਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਹ ਇਸ ਵਾਰ ਨਹੀਂ ਹੋਇਆ, ਪਿਛਲੀਆਂ ਚੋਣਾਂ ਦੇ ਵਿੱਚ ਵੀ ਇਹ ਰਣਨੀਤੀ ਦੇ ਉੱਤੇ ਅਮਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਦੋਂ ਵਿਜੇ ਸਾਂਪਲਾ ਨੂੰ ਇਸ ਮੂਵਮੈਂਟ ਦਾ ਚਿਹਰਾ ਬਣਾਇਆ ਗਿਆ, ਲੇਕਿਨ ਹੌਲੀ-ਹੌਲੀ ਵਿਜੇ ਸਾਂਪਲਾ ਵੀ ਸਾਈਡ ਤੇ ਹੋ ਗਏ, ਦੂਰ ਹੋ ਗਏ। ਉਹਨਾਂ ਵੱਲੋਂ ਵੀ ਇਹ ਬਿਆਨ ਦਿੱਤਾ ਗਿਆ ਕਿ ਗਊ ਹੱਤਿਆ ਹੋਈ ਹੈ, ਮੈਨੂੰ ਸਾਈਡਲਾਈਨ ਕਰ ਦਿੱਤਾ ਗਿਆ ਹੈ, ਲਾਂਭੇ ਕਰ ਦਿੱਤਾ ਗਿਆ ਹੈ। ਲੇਕਿਨ ਉਹ ਪ੍ਰਯੋਗ ਦਾ ਵੀ ਕੋਈ ਬਹੁਤ ਜ਼ਿਆਦਾ ਫਾਇਦਾ bjp ਨੂੰ ਹੁੰਦਾ ਦਿਖਾਈ ਨਹੀਂ ਦਿੱਤਾ। ਹੁਣ ਵੀ ਕਦੇ-ਕਦੇ ਅੰਬੇਦਕਰ ਦੇ ਨਾਮ ਤੇ ਰਾਜਨੀਤੀ ਕੀਤੀ ਜਾ ਰਹੀ ਹੈ, ਉਹਨੂੰ ਛੱਡਿਆ ਨਹੀਂ ਗਿਆ ਪੂਰੇ ਤਰੀਕੇ ਨਾਲ, ਲੇਕਿਨ ਉਹਦਾ ਕੋਈ ਬਹੁਤ ਭਰਵਾਂ ਹੁੰਗਾਰਾ ਵੀ ਭਾਜਪਾ ਨੂੰ ਮਿਲ ਨਹੀਂ ਰਿਹਾ। ਇੱਕ ਦੂਸਰਾ ਪ੍ਰਯੋਗ ਇਸੇ ਲੜੀ ਦੇ ਤਹਿਤ ਹਰਿਆਣਾ ਦੇ ਚੀਫ ਮਿਨਿਸਟਰ ਸੈਣੀ ਸਾਹਿਬ ਨੂੰ ਵੀ ਪੰਜਾਬ ਦੇ ਵਿੱਚ ਵਰਤ ਕੇ ਕੀਤਾ ਜਾ ਰਿਹਾ ਹੈ। ਜਿਹੜੇ ਹਰਿਆਣਾ ਦੇ ਨਾਲ ਲੱਗਦੀ ਬੈਲਟ ਹੈ, ਉੱਥੇ ਬਾਰ-ਬਾਰ ਨਾਇਬ ਸਿੰਘ ਸੈਣੀ ਆਉਂਦੇ ਨੇ, ਪ੍ਰੋਗਰਾਮ ਕਰਦੇ ਨੇ, ਕਿਸੇ ਨਾ ਕਿਸੇ ਲੀਡਰ ਨੂੰ ਸ਼ਾਮਲ ਕਰਾਉਂਦੇ ਨੇ। ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਪ੍ਰਭਾਵ ਨੂੰ ਵੀ ਪੰਜਾਬ ਦੇ ਵਿੱਚ ਵਰਤਿਆ ਜਾ ਰਿਹਾ ਹੈ, ਇਹ ਦਿਖਾ ਕੇ ਕਿ ਇਹ ਚਿਹਰਾ ਭਾਜਪਾ ਦਾ ਹੈ, ਉਸ ਵਰਗ ਨੂੰ ਨਾਲ ਲਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਪਰ ਉਹ ਵੀ ਲਿਮਿਟਿਡ ਰੀਚ ਹੈ। ਉਹ ਇਹ ਨਹੀਂ ਕਹਿ ਸਕਦੇ ਕਿ ਹਰਿਆਣਾ ਦਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਆ ਕੇ ਰਾਜਨੀਤੀ ਕਰੇਗਾ ਤੇ ਪੰਜਾਬ ਦੇ ਲੋਕ ਉਸ ਨੂੰ ਚੰਗਾ ਹੁੰਗਾਰਾ ਦੇਣਗੇ। ਇਸ ਤਰ੍ਹਾਂ ਵੀ ਚੋਣਾਂ ਜਿੱਤਣ ਵਾਲੀ ਸਟ੍ਰੈਟਜੀ ਇਹ ਨਹੀਂ ਜਾਪਦੀ। ਹਾਂ, ਆਪਣੀ ਕਿਸੇ ਕਿਸੇ ਹਲਕੇ ਦੇ ਵਿੱਚ ਪੋਜੀਸ਼ਨ ਜ਼ਰੂਰ ਮਜ਼ਬੂਤ ਕੀਤੀ ਜਾ ਸਕਦੀ ਹੈ ਸੈਣੀ ਨੂੰ ਵਰਤ ਕੇ, ਲੇਕਿਨ ਜੇ ਕਹੀਏ ਕਿ ਹਰਿਆਣਾ ਦੇ ਚੀਫ ਮਿਨਿਸਟਰ ਦੇ ਸਿਰ ਦੇ ਉੱਤੇ ਤੁਸੀਂ ਪੰਜਾਬ ਦੇ ਵਿੱਚ ਇਲੈਕਸ਼ਨਾਂ ਜਿੱਤ ਜਾਓਗੇ ਲੜ ਕੇ, ਤਾਂ ਇਹ ਹਾਸੋਹੀਣੀ ਗੱਲ ਹੀ ਲੱਗਦੀ ਹੈ। ਇਹਨੂੰ ਚੋਣਾਂ ਦੀ ਰਣਨੀਤੀ ਵਜੋਂ ਨਹੀਂ ਦੇਖਿਆ ਜਾ ਸਕਦਾ। ਤੇ ਫਿਰ ਆਖਿਰ ਭਾਜਪਾ ਦੀ ਰਣਨੀਤੀ ਹੈ ਕੀ, ਕਰਨਾ ਕੀ ਚਾਹੁੰਦੀ ਹੈ ਭਾਜਪਾ? ਬਹੁਤੇ ਸਰਕਲਸ ਦੇ ਵਿੱਚ ਬਾਰ-ਬਾਰ ਇਹ ਕਿਹਾ ਜਾ ਰਿਹਾ ਹੈ ਕਿ ਭਾਜਪਾ ਅੰਤ ਨੂੰ ਗੱਠਜੋੜ ਹੀ ਕਰੇਗੀ, ਇਸ ਵਾਰ ਚੋਣਾਂ ਤੋਂ ਪਹਿਲਾਂ ਨਾ ਕਰਕੇ ਹੋ ਸਕਦਾ ਹੈ ਇਕੱਲਿਆਂ ਚੋਣਾਂ ਲੜ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਤੋਂ ਬਾਅਦ ਕੋਈ ਨਾ ਕੋਈ ਗੱਠਜੋੜ ਜਿਹੜਾ ਹੈ ਉਹ ਉਸਾਰਿਆ ਜਾਵੇ, ਕੋਈ ਜੋੜਿਆ ਜਾਵੇ ਤਾਂ ਕਿ ਸਰਕਾਰ ਬਣਾਈ ਜਾਵੇ। ਲੇਕਿਨ ਉਹਦੇ ਲਈ ਵੀ ਪਹਿਲਾਂ ਭਾਜਪਾ ਨੂੰ ਤੀਹ ਚਾਲੀ ਪੈਂਤੀ ਚਾਲੀ ਸੀਟਾਂ ਜਿਹੜੀਆਂ ਨੇ ਘੱਟੋ ਘੱਟ ਜਿੱਤਣੀਆਂ ਪੈਣਗੀਆਂ, ਤਾਂ ਹੀ ਜਾ ਕੇ ਕਿਤੇ ਨਾ ਕਿਤੇ ਗੱਠਜੋੜ ਦੇ ਵਿੱਚ ਉਹਦੀ ਭੂਮਿਕਾ ਇਸ ਤਰੀਕੇ ਨਾਲ ਸਾਹਮਣੇ ਆਵੇਗੀ ਕਿ ਉਹ ਸਰਕਾਰ ਦੇ ਵਿੱਚ ਕੋਈ ਅਸਰ ਦਿਖਾ ਸਕੇਗੀ। ਜੇ ਉਹੀ ਦਸ ਪੰਜ ਸੀਟਾਂ ਜਿੱਤ ਕੇ ਤਾਂ ਕਿਸੇ ਵੀ ਗੱਠਜੋੜ ਦਾ ਹਿੱਸਾ ਬਣਨ ਦਾ ਕੋਈ ਫਾਇਦਾ ਨਹੀਂ। ਤੇ ਕੀ ਭਾਜਪਾ ਇਸ ਪੋਜੀਸ਼ਨ ਦੇ ਵਿੱਚ ਹੈ ਕਿ ਉਹ ਪੈਂਤੀ ਚਾਲੀ ਸੀਟਾਂ ਆਪਣੇ ਬਲ ਤੇ, ਆਪਣੇ ਦਮ ਦੇ ਉੱਤੇ ਜਿੱਤ ਸਕੇ? ਇਹਦੇ ਬਾਰੇ ਵੀ ਇਹ ਰਣਨੀਤੀ ਕਿਹਾ ਜਾ ਰਿਹਾ ਸੀ ਕਿ ਸ਼ਹਿਰੀ ਅਤੇ ਪੇਂਡੂ ਦੇ ਵਿੱਚ ਟਕਰਾਅ ਵਧਾਇਆ ਜਾ ਰਿਹਾ ਹੈ, ਕਿਸਾਨਾਂ ਤੇ ਵਪਾਰੀਆਂ ਦੇ ਵਿੱਚ ਇੱਕ ਟਕਰਾਅ ਜਾਣਬੁੱਝ ਕੇ ਵਧਾਇਆ ਜਾ ਰਿਹਾ ਹੈ ਤਾਂ ਕਿ ਪੋਲਰਾਈਜੇਸ਼ਨ ਹੋਵੇ। ਪੋਲਰਾਈਜੇਸ਼ਨ ਦੇ ਨਾਲ ਸ਼ਹਿਰੀ ਹਲਕਿਆਂ ਦੇ ਵਿੱਚ ਭਾਜਪਾ ਆਪਣੀ ਵੋਟ ਨੂੰ ਸਟਰੋਂਗ ਕਰਨਾ ਚਾਹੁੰਦੀ ਹੈ ਔਰ ਜਿੱਥੇ-ਜਿੱਥੇ ਉਹਦੀ ਇਸ ਤਰੀਕੇ ਨਾਲ ਸ਼ਹਿਰੀ ਸੀਟਾਂ ਦੇ ਵਿੱਚ ਸਪੋਰਟ ਬੇਸ ਵੱਡਾ ਹੈ, ਉੱਥੇ ਉੱਥੇ ਉਹ ਜਿੱਤਣ ਦੀ ਕੋਸ਼ਿਸ਼ ਕਰੇਗੀ। ਲੇਕਿਨ ਸ਼ਾਇਦ ਹੀ ਪੰਜਾਬ ਦਾ ਕੋਈ ਇਹੋ ਜਿਹਾ ਹਲਕਾ ਹੋਵੇ ਜਿੱਥੇ ਨਿਰੋਲ ਤੁਸੀਂ ਇਹ ਕਹੋ ਕਿ ਸ਼ਹਿਰੀ ਵੋਟ ਕੱਲੀ ਭਾਜਪਾ ਨੂੰ ਮਿਲ ਕੇ ਇੰਨੀ ਵੱਡੀ ਗਿਣਤੀ ਦੇ ਵਿੱਚ ਸੀਟਾਂ ਜਿੱਤੀਆਂ ਜਾ ਸਕਦੀਆਂ ਨੇ ਕਿ ਸਰਕਾਰ ਦੇ ਵਿੱਚ ਕੋਈ ਅਸਰ, ਕੋਈ ਰਸੂਖ ਦਿਖਾਉਣ ਦੀ ਗੱਲ ਦੀ ਸਥਿਤੀ ਦੇ ਵਿੱਚ ਭਾਜਪਾ ਪਹੁੰਚੇ। ਇਸ ਤਰੀਕੇ ਨਾਲ ਪ੍ਰਯੋਗ ਜ਼ਰੂਰ ਕੀਤੇ ਜਾ ਸਕਦੇ ਨੇ, ਪਰ ਉਹਦੇ ਨਾਲ ਸਰਕਾਰ ਬਣਾਉਣਾ ਬਹੁਤ ਦੂਰ ਦੀ ਗੱਲ ਲੱਗਦੀ ਹੈ। ਜਿਸ ਤਰੀਕੇ ਦੇ ਫੈਸਲੇ ਭਾਜਪਾ ਇਸ ਸਮੇਂ ਕਰ ਰਹੀ ਹੈ, ਚਾਹੇ ਉਹ ਹੜ੍ਹਾਂ ਦੇ ਵੇਲੇ ਕੋਈ ਬਹੁਤ ਵੱਡਾ ਪੈਕੇਜ ਨਾ ਦੇਣਾ ਹੋਵੇ, ਜਿਹੜਾ ਸੋਲਾਂ ਸੌ ਕਰੋੜ ਅਨਾਉਂਸ ਕੀਤਾ ਸੀ, ਉਹਦੇ ਵਿੱਚ ਵੀ ਅਜੇ ਪੈਸਾ ਆਇਆ ਨਹੀਂ, ਪੁਰਾਣੀਆਂ ਸਕੀਮਾਂ ਨੂੰ ਹੀ ਇਹ ਨਾਮ ਦੇ ਕੇ ਕਿ ਇਹ ਰਾਹਤ ਪੈਕੇਜ ਦਾ ਹਿੱਸਾ ਹੈ, ਉਸ ਤਰੀਕੇ ਦੀ ਗੱਲਬਾਤ ਹੋ ਰਹੀ ਹੈ।
ਜਾਂ ਫਿਰ ਪਹਿਲਾਂ ਡੈਮਾਂ ਦੀ ਸਿਕਿਉਰਿਟੀ ਪੰਜਾਬ ਪੁਲਿਸ ਤੋਂ ਲੈ ਕੇ ਸੀਆਈਐਸ ਨੂੰ ਦੇਣ ਦਾ ਮਾਮਲਾ ਹੋਵੇ, ਜਾਂ ਫਿਰ ਹਰਿਆਣੇ ਨੂੰ ਪਾਣੀ ਦੇਣ ਦੇ ਵਿੱਚ ਇਹ ਲੱਗਣਾ ਕਿ ਹਰਿਆਣੇ ਦੀ ਮਦਦ ਕੀਤੀ ਜਾ ਰਹੀ ਹੈ, ਕੇਂਦਰ ਸਰਕਾਰ ਹਰਿਆਣੇ ਵੱਲ ਝੁਕ ਰਹੀ ਹੈ, ਇਹਨਾਂ ਸਾਰੀਆਂ ਗੱਲਾਂ ਤੋਂ ਬਾਰ-ਬਾਰ ਇਹੀ ਦਿਖਦਾ ਹੈ ਕਿ ਭਾਜਪਾ, ਕੇਂਦਰ ਸਰਕਾਰ ਪੰਜਾਬ ਦੇ ਨਾਲ ਧੱਕਾ ਕਰ ਰਹੀ ਹੈ, ਪੰਜਾਬ ਸਰਕਾਰ ਦੇ ਉਲਟ ਚੱਲ ਰਹੀ ਹੈ। ਔਰ ਪੰਜਾਬ ਸਰਕਾਰ ਵੱਲੋਂ ਵੀ, ਆਮ ਆਦਮੀ ਪਾਰਟੀ ਵੱਲੋਂ ਵੀ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਸਾਡੇ ਫੰਡ ਰੋਕ ਲਏ ਨੇ, ਕੇਂਦਰ ਪੰਜਾਬ ਦੇ ਨਾਲ ਵਿਤਕਰਾ ਕਰ ਰਿਹਾ ਹੈ। ਇਸੇ ਤਰ੍ਹਾਂ ਦੀ ਰਾਜਨੀਤੀ ਲਗਾਤਾਰ ਕੀਤੀ ਜਾ ਰਹੀ ਹੈ, ਲੇਕਿਨ ਇਸ ਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਤਾਂ ਹੋ ਸਕਦਾ ਹੈ, ਭਾਜਪਾ ਨੂੰ ਇਸ ਦਾ ਕੀ ਫਾਇਦਾ ਹੋਵੇਗਾ? ਤੇ ਕੀ ਫੇਰ ਜਿਵੇਂ ਬਹੁਤ ਸਰਕਲਾਂ ਦੇ ਵਿੱਚ ਇਸ ਵਾਰ ਦੀ ਵੀ ਚਰਚਾ ਹੁੰਦੀ ਹੈ ਕਿ ਆਮ ਆਦਮੀ ਪਾਰਟੀ ਭਾਜਪਾ ਦੀ ਹੀ ਬੀ ਟੀਮ ਹੈ, ਕੀ bjp Aam Aadmi party ਨੂੰ ਤਗੜਾ ਕਰਨਾ ਚਾਹੁੰਦੀ ਹੈ? ਕੀ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੇਂਦਰ ਅਤੇ ਸਟੇਟ ਦਾ ਜੋ ਰੌਲਾ ਹੈ, ਜੋ ਪੰਜਾਬ ਦੀ ਸਿਆਸਤ ਦੇ ਵਿੱਚ ਲੰਮੇ ਸਮੇਂ ਤੋਂ ਇਸੇ ਤਰੀਕੇ ਨਾਲ ਸਿਆਸਤ ਹੋਈ ਹੈ, ਕੇਂਦਰ ਦੇ ਵਿੱਚ ਕਾਂਗਰਸ ਦੀ ਸਰਕਾਰ ਹੁੰਦੀ ਸੀ ਤੇ ਐਂਟੀ ਕਾਂਗਰਸ ਸੈਂਟੀਮੈਂਟ ਨੂੰ ਵਰਤ ਕੇ ਹੀ ਅਕਾਲੀ ਦਲ ਨੇ ਕਈ ਵਾਰ ਸਰਕਾਰ ਬਣਾਈ ਹੈ। ਕਾਂਗਰਸ ਦੀ ਜੋ ਭੂਮਿਕਾ ਪੰਜਾਬ ਦੀ ਸਿਆਸਤ ਦੇ ਵਿੱਚ ਅੱਸੀ ਜਾਂ ਨੱਬਿਆਂ ਦੇ ਦਸ਼ਕ ਦੇ ਵਿੱਚ ਰਹੀ ਹੈ, ਉਸ ਨੂੰ ਵੀ ਬਾਰ-ਬਾਰ ਇਸੇ ਤਰੀਕੇ ਨਾਲ ਹੀ ਪ੍ਰੋਜੈਕਟ ਕੀਤਾ ਜਾਂਦਾ ਸੀ। ਇਸੇ ਤਰੀਕੇ ਦੀ ਸਿਆਸਤ ਹੀ ਹੁੰਦੀ ਸੀ ਕਿ ਕੇਂਦਰ ਹਮੇਸ਼ਾ ਤੋਂ ਹੀ ਪੰਜਾਬ ਦੇ ਨਾਲ ਧੱਕਾ ਕਰਦਾ ਹੈ। ਸਾਡਾ ਪੁਰਾਣਾ ਇਤਿਹਾਸ, ਮੁਗਲਾਂ ਦਾ ਇਤਿਹਾਸ ਵੀ ਵਰਤਿਆ ਜਾਂਦਾ ਸੀ ਕਿ ਹਮੇਸ਼ਾ ਹੀ ਪੰਜਾਬ ਤੇ ਦਿੱਲੀ ਤਾਂ ਲੜਦੇ ਹੀ ਰਹੇ ਨੇ, ਪੰਜਾਬ ਤੇ ਦਿੱਲੀ ਧੁਰੋਂ ਹੀ ਲੜਦੇ ਆਏ ਨੇ। ਇਹੀ ਲੜਾਈ ਕਿਸਾਨ ਅੰਦੋਲਨ 'ਚ ਵੀ ਅੱਗੇ ਵਧੀ, ਇਸੇ ਨੂੰ ਹੀ ਹੁਣ ਫੇਰ ਅੱਗੇ ਵਧਾਇਆ ਜਾ ਰਿਹਾ ਹੈ। ਚਾਹੇ ਉਹ ਪੰਜਾਬ ਯੂਨੀਵਰਸਿਟੀ ਦਾ ਮਾਮਲਾ ਹੋਵੇ, ਭਾਵੇਂ ਉਹ ਬੀਬੀਐਮਬੀ ਦਾ ਮਾਮਲਾ ਹੋਵੇ, ਡੈਮਾਂ ਦੀ ਸਿਕਿਉਰਿਟੀ ਦਾ ਮਾਮਲਾ ਹੋਵੇ, ਹਰ ਤਰੀਕੇ ਨਾਲ ਇਸੇ ਤਰੀਕੇ ਦੀ ਸਿਆਸਤ ਹੋ ਰਹੀ ਹੈ ਕਿ ਕੇਂਦਰ ਅਤੇ ਪੰਜਾਬ ਟਕਰਾਅ ਦੇ ਵਿੱਚ ਨੇ, ਲੜ ਰਹੇ ਨੇ, ਧੱਕਾ ਹੋ ਰਿਹਾ, ਧੱਕਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਉਹੀ ਸਿਆਸਤ ਨੂੰ ਪਾਣੀ ਦੇ ਕੇ ਉਹਨੂੰ ਜਿਉਂਦਾ ਰੱਖਿਆ ਜਾ ਰਿਹਾ ਹੈ। ਲੇਕਿਨ ਇਸ ਚੀਜ਼ ਦੀ ਗਰੰਟੀ ਕੀ ਹੈ ਕਿ ਜੇ ਕੇਂਦਰ ਤੇ ਸੂਬੇ ਦੀ ਲੜਾਈ ਦਿਖਾਈ ਜਾਏਗੀ, ਉਸ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹੀ ਫਾਇਦਾ ਹੋਏਗਾ, ਪੰਜਾਬ ਦੇ ਵਿੱਚ ਉਹ ਦੁਬਾਰਾ ਚੋਣਾਂ ਜਿੱਤ ਸਕਦੀ ਹੈ। ਇਸ ਦਾ ਫਾਇਦਾ ਕਾਂਗਰਸ ਪਾਰਟੀ ਨੂੰ ਵੀ ਹੋ ਸਕਦਾ ਹੈ। ਜਿਸ ਤਰ੍ਹਾਂ ਕਿ ਹੁਣ ਤੱਕ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਕਾਂਗਰਸ ਪਾਰਟੀ ਦੀ ਸਰਕਾਰ ਬਣਨਾ ਲਗਭਗ ਤੈਅ ਹੈ, ਕਿਉਂਕਿ ਬਾਈ ਡਿਫਾਲਟ ਹੀ ਲੋਕ ਕਾਂਗਰਸ ਪਾਰਟੀ ਨੂੰ ਚੁਣਨਗੇ। ਅਕਾਲੀ ਦਲ ਦਾ ਕੋਈ ਬਹੁਤਾ ਪੈਰ ਨਹੀਂ ਲੱਗ ਰਹੇ। ਨਵਾਂ ਜਿਹੜਾ ਅਕਾਲੀ ਦਲ ਬਣਾਇਆ ਸੀ, ਯਾਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ, ਉਹਦੇ ਵੀ ਕੋਈ ਪੈਰ ਨਹੀਂ ਲੱਗ ਰਹੇ। ਵਾਰਿਸ ਪੰਜਾਬ ਦੇ ਵੀ ਇਸ ਸਥਿਤੀ ਦੇ ਵਿੱਚ ਨਹੀਂ ਹੈ ਕਿ ਉਹ ਬਹੁਤ ਚੰਗਾ ਪ੍ਰਦਰਸ਼ਨ ਕਰ ਸਕੇ।
ਤੇ ਭਾਜਪਾ ਤਾਂ ਪੰਜਾਬ ਦੀ ਦੁਸ਼ਮਣ ਨੰਬਰ ਇੱਕ ਬਣ ਹੀ ਚੁੱਕੀ ਹੈ, ਤਾਂ ਬਾਈ ਡਿਫਾਲਟ ਲੋਕ ਕਾਂਗਰਸ ਨੂੰ ਚੁਣਨਗੇ, ਕਾਂਗਰਸ ਨੂੰ ਵੋਟ ਪਾਉਣਗੇ ਤੇ ਕਾਂਗਰਸ ਦੀ ਸਰਕਾਰ ਬਣਨਾ ਤੈਅ ਹੈ। ਸਾਰੇ ਕਾਂਗਰਸੀ ਲੀਡਰ ਵੀ ਇਹੀ ਸਮਝ ਰਹੇ ਨੇ ਤੇ ਉੱਥੇ ਤਾਂ ਮੁੱਖ ਮੰਤਰੀ ਬਣਨ ਤੱਕ ਦੀ ਲੜਾਈ ਦੀ ਕਾਫੀ ਤੇਜ਼ ਹੋ ਚੁੱਕੀ ਹੈ। ਇਸ ਗੱਲ ਦੇ ਉੱਪਰ ਚਰਚਾ ਹੋ ਰਹੀ ਹੈ ਕਿ ਕਾਂਗਰਸ ਦਾ ਮੁੱਖ ਮੰਤਰੀ ਕੌਣ ਹੋਵੇਗਾ। ਅਜਿਹੇ ਹਾਲਾਤ ਦੇ ਵਿੱਚ ਭਾਜਪਾ ਇਸ ਗੱਲ ਤੇ ਕਿਵੇਂ ਬੈਟ ਕਰ ਸਕਦੀ ਹੈ ਕਿ ਆਮ ਆਦਮੀ ਪਾਰਟੀ ਨੂੰ ਇਸ ਤਰੀਕੇ ਨਾਲ ਫਾਇਦਾ ਪਹੁੰਚਾਇਆ ਜਾ ਸਕਦਾ ਹੈ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਲੜਾਈ ਦਿਖਾ ਕੇ ਜਿਹੜਾ ਐਂਟੀ ਕੇਂਦਰ ਵੋਟਾਂ ਨੇ ਜਾਂ ਐਂਟੀ ਐਸਟੈਬਲਿਸ਼ਮੈਂਟ ਵੋਟਾਂ ਨੇ, ਜਿਸ ਤਰੀਕੇ ਦੀ ਰਾਜਨੀਤੀ ਪੰਜਾਬ 'ਚ ਅਕਸਰ ਹੁੰਦੀ ਹੈ, ਉਸ ਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਪਹੁੰਚਾਇਆ ਜਾ ਸਕੇਗਾ, ਆਮ ਆਦਮੀ ਪਾਰਟੀ ਇਲੈਕਸ਼ਨਾਂ ਜਿੱਤ ਜਾਏਗੀ ਦੁਬਾਰਾ। ਇਹ ਵੀ ਨਹੀਂ ਹੈ ਕਿ ਭਾਜਪਾ ਨੇ ਕਦੇ ਇਸ ਤਰੀਕੇ ਦੀ ਰਾਜਨੀਤੀ ਨਾ ਕੀਤੀ ਹੋਵੇ ਜਾਂ ਇਹ ਨਾ ਕੋਸ਼ਿਸ਼ ਕੀਤੀ ਹੋਵੇਗੀ ਕਿ ਭਾਜਪਾ ਨੂੰ ਪੈਨ ਇੰਡੀਆ ਪਾਰਟੀ ਬਣਾਇਆ ਜਾਵੇ। ਜਿੱਥੇ ਜਿੱਥੇ ਉਹਦੀਆਂ ਸਰਕਾਰਾਂ ਨਹੀਂ ਸੀ, ਜਿੱਥੇ ਜਿੱਥੇ ਉਹ ਜੇਤੂ ਪੋਜੀਸ਼ਨ 'ਚ ਨਹੀਂ ਸੀ, ਉੱਥੇ ਸਿਰ ਤੋੜ ਕੋਸ਼ਿਸ਼ ਕੀਤੀ ਗਈ ਹੈ ਕਿ ਭਾਜਪਾ ਦੇ ਪੈਰ ਕਿਸ ਤਰੀਕੇ ਨਾਲ ਜਮਾਏ ਜਾਣ, ਭਾਵੇਂ ਉਹ ਸਾਊਥ ਹੋਵੇ, ਭਾਵੇਂ ਉਹ ਨਾਰਥ ਈਸਟ ਹੋਵੇ। ਈਵਨ ਹਰਿਆਣੇ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਕਦੇ ਨਹੀਂ ਬਣੀ ਸੀ, ਲੇਕਿਨ ਇੱਕ ਵਾਰ ਉੱਥੇ ਚੋਣਾਂ ਜਿੱਤੀਆਂ, ਉਸ ਤੋਂ ਬਾਅਦ ਹੁਣ ਤੀਸਰੀ ਵਾਰ ਲਗਾਤਾਰ ਭਾਜਪਾ ਦੀ ਸਰਕਾਰ ਹਰਿਆਣੇ ਦੇ ਵਿੱਚ ਬਣੀ ਹੈ। ਸੋ ਜੇ ਹਰ ਸੂਬੇ ਦੇ ਵਿੱਚ ਇਹ ਕੋਸ਼ਿਸ਼ ਹੁੰਦੀ ਹੈ ਕਿ ਭਾਜਪਾ ਨੂੰ ਮਜ਼ਬੂਤ ਸਥਿਤੀ 'ਚ ਲਿਆਂਦਾ ਜਾਵੇ, ਭਾਜਪਾ ਦੀ ਸਰਕਾਰ ਹੀ ਹਰ ਸੂਬੇ ਦੇ ਵਿੱਚ ਬਣੇ, ਤੇ ਉਹ ਕੋਸ਼ਿਸ਼ ਪੰਜਾਬ ਦੇ ਵਿੱਚ ਕਿਉਂ ਨਹੀਂ ਹੋ ਰਹੀ? ਕਿਉਂ ਪੰਜਾਬ ਦੇ ਵਿੱਚ ਭਾਜਪਾ ਆਪਣੇ ਆਪ ਨੂੰ ਉਸ ਸਥਿਤੀ ਦੇ ਵਿੱਚ ਨਹੀਂ ਲਿਆ ਰਹੀ ਕਿ ਪੰਜਾਬ ਦੇ ਲੋਕ ਭਾਜਪਾ ਦਾ ਸਾਥ ਦੇਣ? ਕਿਉਂ ਫਿਰ ਇੱਥੇ ਇਸ ਤਰੀਕੇ ਦੀ ਇਮੇਜ ਪ੍ਰੋਜੈਕਟ ਕੀਤੀ ਜਾ ਰਹੀ ਹੈ ਕਿ ਭਾਜਪਾ ਕਿਸਾਨਾਂ ਦੇ ਖਿਲਾਫ ਹੈ, ਪੋਲਰਾਈਜੇਸ਼ਨ ਦੀ ਕੋਸ਼ਿਸ਼ ਹੋ ਰਹੀ ਹੈ, ਵਪਾਰੀ ਵਰਗ ਤੇ ਕਿਸਾਨਾਂ ਨੂੰ ਆਪਸ ਦੇ ਵਿੱਚ ਲੜਾਉਣ ਦੀ ਕੋਸ਼ਿਸ਼ ਹੋ ਰਹੀ ਹੈ? ਕੀ ਇਸ ਤਰੀਕੇ ਨਾਲ ਕਦੇ ਵੀ ਪੰਜਾਬ ਦੀ ਸੱਤਾ ਦੇ ਉੱਤੇ ਭਾਜਪਾ ਕਾਬਜ਼ ਹੋ ਪਾਏਗੀ? ਹਜੇ ਤੱਕ ਭਾਜਪਾ ਨੂੰ ਕੋਈ ਕ੍ਰੈਡੀਬਲ ਚਿਹਰਾ ਨਹੀਂ ਮਿਲਿਆ ਹੈ ਜਿਸ ਨੂੰ ਪੰਜਾਬ ਦੇ ਵਿੱਚ ਪੇਸ਼ ਕੀਤਾ ਜਾ ਸਕੇ ਕਿ ਇਹ ਭਾਜਪਾ ਦਾ ਪ੍ਰਧਾਨ ਹੈ, ਭਾਜਪਾ ਦਾ ਆਉਣ ਵਾਲਾ ਮੁੱਖ ਮੰਤਰੀ ਹੋਏਗਾ। ਉੱਥੇ ਵੀ ਕਈ ਕੋਸ਼ਿਸ਼ਾਂ ਹੋਈਆਂ ਨੇ, ਕਈ ਚਿਹਰਿਆਂ ਨੂੰ ਟਰਾਈ ਕੀਤਾ ਗਿਆ ਹੈ। ਸੁਨੀਲ ਜਾਖੜ ਨੂੰ ਪ੍ਰਧਾਨ ਲਾਇਆ ਗਿਆ, ਅਮਰਿੰਦਰ ਸਿੰਘ ਨੂੰ ਲਿਆਂਦਾ ਗਿਆ, ਹੁਣ ਵਾਪਸ ਫੇਰ ਇੱਕ ਵਾਰ ਅਮਰਿੰਦਰ ਸਿੰਘ ਨੂੰ ਦੁਬਾਰਾ ਐਕਟਿਵ ਕੀਤਾ ਗਿਆ ਹੈ। ਸ਼ਾਇਦ ਕੋਈ ਹੋਰ ਚਿਹਰਾ ਭਾਜਪਾ ਨੂੰ ਲੱਭ ਨਹੀਂ ਰਿਹਾ ਹੈ। ਭਾਜਪਾ ਨੇ ਬੜੀ ਕੋਸ਼ਿਸ਼ ਕੀਤੀ ਕਿ ਪ੍ਰੋਮੀਨੈਂਟ ਸਿੱਖ ਚਿਹਰਾ ਅਜਿਹਾ ਮਿਲ ਜਾਏ ਜਿਸ ਨੂੰ ਪ੍ਰੋਜੈਕਟ ਕੀਤਾ ਜਾ ਸਕੇ, ਲੇਕਿਨ ਹਜੇ ਤੱਕ ਉਸ ਦੇ ਵਿੱਚ ਭਾਜਪਾ ਸਫਲ ਨਹੀਂ ਹੋ ਸਕੀ ਹੈ। ਕੋਈ ਵੀ ਵੱਡਾ ਚਿਹਰਾ ਜਿਹੜਾ ਪੈਨ ਪੰਜਾਬ ਫੋਲੋਇੰਗ ਰੱਖਦਾ ਹੋਵੇ, ਜਿਹਦੇ ਪਿੱਛੇ ਲੋਕ ਤੁਰ ਸਕਣ, ਉਸ ਤਰ੍ਹਾਂ ਦਾ ਭਾਜਪਾ ਨੂੰ ਹਜੇ ਤੱਕ ਪੰਜਾਬ ਵਿੱਚ ਮਿਲ ਨਹੀਂ ਸਕਿਆ। ਰਵਨੀਤ ਬਿੱਟੂ ਨੂੰ ਵੀ ਪੇਸ਼ ਕੀਤਾ ਜਾਂਦਾ ਰਿਹਾ ਹੈ ਇੱਕ ਸਿੱਖ ਚਿਹਰੇ ਦੇ ਤੌਰ ਤੇ, ਲੇਕਿਨ ਕੀ ਰਵਨੀਤ ਬਿੱਟੂ ਦੀ ਰਾਜਨੀਤਿਕ ਕੱਦ ਕਾਠੀ ਇੰਨੀ ਵੱਡੀ ਹੈ ਕਿ ਉਹ ਪੰਜਾਬ ਦਾ ਮੁੱਖ ਮੰਤਰੀ ਬਣ ਸਕੇ ਜਾਂ ਲੋਕ ਉਸ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਦੇਖਦੇ ਹੋਣ ਕਿ ਹਾਂ, ਇਹ ਆਦਮੀ ਜਾਂ ਇਹ ਲੀਡਰ ਪੰਜਾਬ ਦਾ ਮੁੱਖ ਮੰਤਰੀ ਹੋ ਸਕਦਾ ਹੈ? ਇਹ ਠੀਕ ਹੈ ਕਿ ਉਹ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਹੈ, ਉਹਨਾਂ ਦੇ ਪਰਿਵਾਰ ਦਾ ਵੀ ਰਾਜਨੀਤਿਕ ਪਿਛੋਕੜ ਕਾਫੀ ਪੁਰਾਣਾ ਹੈ। ਬੇਅੰਤ ਸਿੰਘ ਦੇ ਨਾਮ ਦੇ ਉੱਤੇ ਵੋਟਾਂ ਮੰਗੀਆਂ ਜਾ ਸਕਦੀਆਂ ਨੇ, ਲੇਕਿਨ ਬੇਅੰਤ ਸਿੰਘ ਦੀ ਲੈਗੇਸੀ ਨੂੰ ਕਾਂਗਰਸ ਇੰਨੀ ਜਲਦੀ ਛੱਡ ਦੇਵੇਗੀ, ਇਹ ਵੀ ਨਹੀਂ ਹੋ ਸਕਦਾ। ਸੋ ਫਿਰ ਇਸ ਤਰ੍ਹਾਂ ਦੇ ਮਿਕਸਡ ਸਿਗਨਲ ਭਾਜਪਾ ਵੱਲੋਂ ਕਿਉਂ ਦਿੱਤੇ ਜਾ ਰਹੇ ਨੇ? ਕਦੇ ਰਵਨੀਤ ਬਿੱਟੂ ਨੂੰ ਅੱਗੇ ਕਰ ਦਿੱਤਾ ਜਾਂਦਾ ਹੈ, ਕਦੇ ਸੁਨੀਲ ਜਾਖੜ ਨੂੰ ਕਰ ਦਿੱਤਾ ਜਾਂਦਾ ਹੈ, ਕਦੇ ਕੈਪਟਨ ਅਮਰਿੰਦਰ ਸਿੰਘ ਨੂੰ ਕਰ ਦਿੱਤਾ ਜਾਂਦਾ ਹੈ, ਪਰ ਫਿਰ ਵੀ ਕੋਈ ਇਸ ਤਰ੍ਹਾਂ ਦਾ ਚਿਹਰਾ ਨਹੀਂ ਮਿਲ ਰਿਹਾ ਭਾਜਪਾ ਨੂੰ ਜਿਸ ਦੇ ਉੱਤੇ ਪੰਜਾਬ ਦੇ ਵਿੱਚ ਰਾਜਨੀਤੀ ਕੀਤੀ ਜਾ ਸਕੇ, ਜਿਸ ਨੂੰ ਪੰਜਾਬ ਦਾ ਭਾਵੀ ਮੁੱਖ ਮੰਤਰੀ ਦਿਖਾਇਆ ਜਾ ਸਕੇ। ਸੋ ਕੁੱਲ ਮਿਲਾ ਕੇ ਜੋ ਵੀ ਰਣਨੀਤੀ ਹੁਣ ਤੱਕ ਭਾਜਪਾ ਦੀ ਰਹੀ ਹੈ, ਹਰ ਚੀਜ਼ ਦੇ ਵਿੱਚ, ਹਰ ਘਟਨਾ ਦੇ ਵਿੱਚ ਜ਼ਿਕਰ ਜ਼ਰੂਰ ਭਾਜਪਾ ਦਾ ਹੁੰਦਾ ਹੈ ਕਿ ਇਸ ਦੇ ਪਿੱਛੇ ਭਾਜਪਾ ਹੈ, ਭਾਵੇਂ ਉਹ ਅੰਮ੍ਰਿਤਪਾਲ ਨੂੰ ਆਉਣਾ ਹੋਵੇ, ਵਾਰਿਸ ਪੰਜਾਬ ਨੂੰ ਜਿਤਾਉਣਾ ਹੋਵੇ, ਭਾਵੇਂ ਉਹ ਅਕਾਲੀ ਦਲ ਨੂੰ ਤੋੜਨਾ ਹੋਵੇ ਤੇ ਭਾਵੇਂ ਉਹ ਹੋਰ ਛੋਟੇ-ਮੋਟੇ ਲੀਡਰਾਂ ਨੂੰ ਤੋੜ ਕੇ, ਡਰਾ ਕੇ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਨਾ ਹੋਵੇ, ਜ਼ਿਕਰ ਹਰ ਵਾਰ ਭਾਜਪਾ ਦਾ ਹੁੰਦਾ ਹੈ, ਭਾਜਪਾ ਦੀ ਸਿਆਸਤ ਦਾ ਹੁੰਦਾ ਹੈ। ਲੇਕਿਨ ਇਹ ਜ਼ਿਕਰ ਵੋਟਾਂ ਦੇ ਵਿੱਚ ਤਬਦੀਲ ਹੋਏਗਾ ਜਾਂ ਨਹੀਂ, ਇਹ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਹੀ ਪਤਾ ਲੱਗੇਗਾ। ਕੋਸ਼ਿਸ਼ ਭਾਜਪਾ ਵੱਲੋਂ ਕੀਤੀ ਜਾਂਦੀ ਹੈ, ਲੇਕਿਨ ਉਹ ਸੈਂਟੀਮੈਂਟ ਜਿਹੜਾ ਐਂਟੀ ਐਸਟੈਬਲਿਸ਼ਮੈਂਟ ਸੈਂਟੀਮੈਂਟ ਹੈ ਜਾਂ ਕੇਂਦਰ ਦੇ ਖਿਲਾਫ ਸੈਂਟੀਮੈਂਟਲ ਹੈ, ਦਿੱਲੀ ਦੇ ਨਾਲ ਲੜਾਈ ਦਾ ਸੈਂਟੀਮੈਂਟ ਹੈ, ਉਸ ਨੂੰ ਵੀ ਬਰਾਬਰ ਹੀ ਉਭਾਰਿਆ ਜਾ ਰਿਹਾ ਹੈ ਔਰ ਉਸ ਨੂੰ ਉਭਾਰਨ ਦਾ bjp ਨੂੰ ਫਾਇਦਾ ਨਹੀਂ ਹੋਏਗਾ, ਨੁਕਸਾਨ ਜ਼ਰੂਰ ਹੋਏਗਾ। ਇਹ ਜਿਹੜੀ ਗੇਮ ਚੱਲ ਰਹੀ ਹੈ, ਇਹ ਰਾਜਨੀਤੀ ਦੀ ਖੇਡ ਹੈ, ਉਸ ਦੇ ਵਿੱਚ ਹਜੇ ਸਾਡੀ ਸਮਝ ਦੇ ਵਿੱਚ ਜਾਂ ਲੋਕਾਂ ਦੀ ਸਮਝ ਦੇ ਵਿੱਚ ਨਹੀਂ ਆ ਰਿਹਾ ਕਿ ਭਾਜਪਾ ਦੀ ਰਣਨੀਤੀ ਆਖਿਰ ਹੈ ਕੀ, ਕਿਸ ਤਰੀਕੇ ਦੀ ਸਿਆਸਤ ਉਹ ਪੰਜਾਬ ਦੇ ਵਿੱਚ ਕਰਨਾ ਚਾਹੁੰਦੀ ਹੈ। ਇਹ ਹਜੇ ਜਿੰਨੇ ਵੀ ਬੁੱਧੀਜੀਵੀ ਵਿਸ਼ਲੇਸ਼ਕ ਨੇ, ਉਹ ਇਸ ਦੇ ਵਿੱਚ ਆਪਣੀ ਰਾਏ ਉਸ ਤਰੀਕੇ ਨਾਲ ਖੁੱਲ੍ਹ ਕੇ ਰੱਖ ਨਹੀਂ ਪਾਏ ਕਿ ਆਖਿਰ ਭਾਜਪਾ ਦੀ ਗੇਮ ਪਲਾਨ ਹੈ ਕੀ। ਚਾਰੇ ਪਾਸੇ ਇਹੀ ਚਰਚਾ ਹੁੰਦੀ ਹੈ ਕਿ ਭਾਜਪਾ ਇਕੱਲਿਆਂ ਚੋਣਾਂ ਲੜੇਗੀ ਤਾਂ ਸਹੀ, ਲੇਕਿਨ ਇਸ ਪੋਜੀਸ਼ਨ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰੇਗੀ ਕਿ ਉਹ ਓਨੀਆਂ ਕੁ ਸੀਟਾਂ ਲੈ ਜਾਏ ਤਾਂ ਕਿ ਚੋਣਾਂ ਤੋਂ ਬਾਅਦ ਕਿਸੇ ਵੀ ਧਿਰ ਦੇ ਨਾਲ ਮਿਲ ਕੇ ਗੱਠਜੋੜ ਦੇ ਨਾਲ ਸਰਕਾਰ ਬਣਾਏ। ਇਕੱਲਿਆਂ ਭਾਜਪਾ ਸਰਕਾਰ ਬਣਾ ਪਾਏਗੀ, ਇਸ ਦਾ ਕੌਨਫੀਡੈਂਸ, ਇਸ ਦਾ ਵਿਸ਼ਵਾਸ ਹਜੇ ਜਿੰਨੇ ਵੀ ਪੋਲੀਟੀਕਲ ਐਨਾਲਿਸਟ ਨੇ ਉਹਨਾਂ ਨੂੰ ਵੀ ਨਹੀਂ ਹੋਇਆ, ਆਮ ਲੋਕਾਂ ਨੂੰ ਵੀ ਨਹੀਂ ਹੋਇਆ, ਕਿਸੇ ਹੋਰ ਪਾਰਟੀ ਨੂੰ ਵੀ ਨਹੀਂ ਹੋਇਆ ਕਿ ਭਾਜਪਾ ਇਸ ਤਰ੍ਹਾਂ ਦੀ ਪੋਲਿਟਿਕਸ ਕਰਕੇ, ਇਸ ਤਰ੍ਹਾਂ ਦੀ ਰਾਜਨੀਤੀ ਕਰਕੇ ਇਕੱਲਿਆਂ ਸਰਕਾਰ ਬਣਾਉਣ ਦਾ ਦਮ ਭਰ ਸਕੇਗੀ। ਸਾਰਿਆਂ ਦੇ ਵਿੱਚ ਚਰਚਾ ਇਹੀ ਹੈ, ਇੱਕ ਧਿਰ ਦੇ ਵਜੋਂ ਭਾਜਪਾ ਜ਼ਰੂਰ ਆਪਣੇ ਆਪ ਨੂੰ ਉੱਭਰਦਾ ਦੇਖੇਗੀ ਤੇ ਚੋਣਾਂ ਤੋਂ ਬਾਅਦ ਹੀ ਕਿਸੇ ਨਾਲ ਗੱਠਜੋੜ ਕੀਤਾ ਜਾਵੇਗਾ। ਇਹਨਾਂ ਤਿੰਨਾਂ ਅਕਾਲੀ ਦਲਾਂ ਦੇ ਵਿੱਚੋਂ ਜਿਹੜਾ ਵੀ ਧੜਾ ਭਾਰੂ ਹੋਇਆ, ਜਿਹੜਾ ਵੀ ਧੜਾ ਇਸ ਸਥਿਤੀ ਦੇ ਵਿੱਚ ਆਇਆ ਕਿ ਉਹਨਾਂ ਦੇ ਵੀਹ ਪੱਚੀ ਜਾਂ ਤੀਹ ਸੀਟਾਂ ਲੈ ਲੈਣ, ਤਾਂ ਫਿਰ ਜੋੜ ਤੋੜ ਕਰਕੇ ਇੱਕ ਇਸ ਤਰੀਕੇ ਦੀ ਗੱਠਜੋੜ ਸਰਕਾਰ ਤਿਆਰ ਕਰਨ ਦੀ ਕੋਸ਼ਿਸ਼ ਹੋਏਗੀ। ਹੋ ਸਕਦਾ ਹੈ ਆਮ ਆਦਮੀ ਪਾਰਟੀ ਨੂੰ ਵੀ ਤੋੜ ਲਿਆ ਜਾਵੇ। ਇਸ ਤਰ੍ਹਾਂ ਦੀਆਂ ਅਟਕਲਾਂ ਹੀ ਹਜੇ ਚੱਲ ਰਹੀਆਂ ਨੇ। ਸੋ ਦੇਖਦੇ ਹਾਂ ਦੋ ਹਜ਼ਾਰ ਸਤਾਈ ਕੀ ਰੰਗ ਦਿਖਾਏਗਾ, ਕਿਸ ਤਰ੍ਹਾਂ ਦੀ ਰਾਜਨੀਤੀ ਹੋਏਗੀ। ਲੇਕਿਨ ਇਸੇ ਉਮੀਦ ਦੇ ਨਾਲ ਕਿ ਇਸ ਤਰ੍ਹਾਂ ਦੀ ਰਾਜਨੀਤੀ ਨਾ ਹੋਵੇ, ਇਸ ਤਰ੍ਹਾਂ ਦੀ ਸਿਆਸਤ ਨਾ ਹੋਵੇ ਜਿਸ ਦੇ ਨਾਲ ਆਮ ਲੋਕਾਂ ਨੂੰ ਨੁਕਸਾਨ ਹੋਵੇ, ਪੰਜਾਬ ਨੂੰ ਨੁਕਸਾਨ ਹੋਵੇ। ਸਾਰੀਆਂ ਪਾਰਟੀਆਂ ਇਸ ਚੀਜ਼ ਤੋਂ ਜ਼ਰੂਰ ਬਚਣਗੀਆਂ, ਕਿਉਂਕਿ ਪੰਜਾਬ ਇਹਨਾਂ ਸਿਆਸਤਾਂ ਦਾ ਪਹਿਲਾਂ ਹੀ ਬਹੁਤ ਵਾਰ ਸ਼ਿਕਾਰ ਹੋ ਚੁੱਕਿਆ ਹੈ। ਬਹੁਤ ਨੁਕਸਾਨ ਅਸੀਂ ਝੱਲ ਚੁੱਕੇ ਹਾਂ। ਹੋਰ ਨੁਕਸਾਨ ਪੰਜਾਬ ਝੱਲ ਸਕੇਗਾ, ਇੰਨੀ ਕਪੈਸਿਟੀ ਰੱਖਦਾ ਹੈ ਜਾਂ ਨਹੀਂ, ਇਸ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਨੇ। ਲੇਕਿਨ ਇਸੇ ਉਮੀਦ ਦੇ ਨਾਲ ਕਿ ਸਿਆਸਤ ਨੂੰ ਸਿਆਸਤ ਤੱਕ ਹੀ ਰੱਖਿਆ ਜਾਏਗਾ, ਲੋਕਾਂ ਦਾ ਨੁਕਸਾਨ ਨਹੀਂ ਹੋਣ ਦਿੱਤਾ ਜਾਏਗਾ, ਤਾਂ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।